ਨੇ ਜੇ ਅਸੀਂ ਨਿਆਰੇ ਹਾਂ ਤੇ ਫਿਰ ਅਸੀਂ ਦੁਸਹਿਰਾ ਕਿਉਂ ਮਨਾਉਂਦੇ? ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਹੱਥ ਦੇ ਵਿੱਚ ਮਿਹਰ ਦੀ ਕਲਮ ਫੜੀ। ਮੇਰੇ ਪਾਤਸ਼ਾਹ ਭਾਰਤ ਦੀ ਤਕਦੀਰ ਨੂੰ ਬਦਲਣ ਲੱਗੇ ਤੇ ਆਖਣ ਲੱਗੇ, ਵੇ ਸੰਸਾਰ ਦੇ ਲੋਕੋ, ਜੇ ਆਜ਼ਾਦ ਹੋਣਾ ਚਾਹੁੰਦੇ ਹੋ ਤੇ ਪਰਮੇਸ਼ਰ ਦੀ ਸ਼ਕਤੀ ਹੈ ਸ਼ਸਤਰ, ਤਲਵਾਰ, ਖੰਡਾ, ਤੁਪਕ, ਨੇਜੇ, ਬਰਛੇ, ਇਹਨਾਂ ਨੂੰ ਹੱਥ ਦੇ ਵਿੱਚ ਫੜ ਲਓ, ਵੈਰੀਆਂ ਦੇ ਨਾਲ ਯੁੱਧ ਮਚਾਓ, ਜਿਸ ਕਰਕੇ ਤੁਹਾਡੇ ਗਲਾਂ ਵਿੱਚੋਂ ਗੁਲਾਮੀ ਦੀਆਂ ਜੰਜੀਰਾਂ ਫਨਾ ਹੋ ਜਾਣ, ਤੁਸੀਂ ਰਾਜ ਭਾਗ ਨੂੰ ਭੋਗੋ। ਜੇ ਰਾਜ ਭਾਗ ਭੋਗਣਾ ਚਾਹੁੰਦੇ ਹੋ, ਜੇ ਸੁੱਖ ਦਾ ਸਾਹ ਲੈਣਾ ਚਾਹੁੰਦੇ ਹੋ, ਤੇ ਜਿਹੜੀਆਂ ਤੁਹਾਡੇ ਘਰ ਦੇ ਵਿੱਚ ਤਲਵਾਰਾਂ ਜੰਗਾਲੀਆਂ ਗਈਆਂ ਨੇ, ਜਿਹੜੀਆਂ ਤੁਹਾਡੇ ਘਰ ਦੇ ਵਿੱਚ ਬਰਛੀਆਂ ਸੜ ਗਈਆਂ ਨੇ, ਉਹਨਾਂ ਨੂੰ ਸਾਫ਼ ਕਰੋ, ਹੱਥ ਦੇ ਵਿੱਚ ਫੜੋ, ਇਹਨਾਂ ਵੈਰੀਆਂ ਦੇ ਨਾਲ ਜੰਗ ਕਰੋ। ਉਹ ਦਿਨ ਦੂਰ ਨਹੀਂ ਤੁਹਾਡੇ ਨਿਸ਼ਾਨ ਸੰਸਾਰ ਦੇ ਵਿੱਚ ਝੂਲਣਗੇ। ਕਲਗੀਧਰ ਪਾਤਸ਼ਾਹ ਨੇ ਜਿਹੜੇ ਸਿੱਖ ਸਨ, ਜਿਹੜੇ ਹੱਥ ਦੇ ਵਿੱਚ ਮਾਲਾ ਫੜ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਸਨ, ਮੇਰੇ ਸਤਿਗੁਰਾਂ ਜੀ ਆਖਿਆ, ਵੇਖੋ ਜੇ ਕੇਵਲ ਹੱਥ ਦੇ ਵਿੱਚ ਮਾਲਾ ਫੜ ਲਈ, ਗੁਰੂ ਤੇਗ ਬਹਾਦਰ ਸਤਿਗੁਰਾਂ ਜੀ ਨੂੰ ਸ਼ਹੀਦੀ ਦੇਣੀ ਪਵੇਗੀ। ਇਸ ਕਰਕੇ ਕੇਵਲ ਹੱਥ ਦੇ ਵਿੱਚ ਮਾਲਾ ਨਾ ਫੜੋ, ਜਿੱਥੇ ਮਾਲਾ ਹੈ ਉੱਥੇ ਤੇਗ ਵੀ ਚੱਕੋ। ਸਾਉਣ ਤੇ ਭਾਦੋਂ ਦੇ ਦੋ ਮਹੀਨੇ ਮੀਂਹ ਕਣੀ ਦੇ ਵਿੱਚ ਸ਼ਸਤਰਾਂ ਨੂੰ ਜੰਗਾਲ ਲੱਗ ਜਾਂਦਾ ਹੈ। ਪਾਤਸ਼ਾਹ ਨੇ ਖਜ਼ਾਨਿਆਂ ਵਿੱਚੋਂ ਸ਼ਸਤਰ ਮੰਗਾਏ। ਪਾਤਸ਼ਾਹ ਕਹਿੰਦੇ, ਲੋਕ ਦੇਵੀ ਦੀ ਪੂਜਾ ਕਰਦੇ ਨੇ, ਤੁਸੀਂ ਇਹਨਾਂ ਸ਼ਸਤਰਾਂ ਨੂੰ ਸ਼ਿੰਗਾਰੋ, ਕਿਉਂਕਿ ਤੁਸੀਂ ਛਤਰੀ ਹੋ, ਛਤਰੀ ਸ਼ੋਭਦਾ ਹੀ ਤਲਵਾਰ ਦੇ ਨਾਲ। ਉਹਨਾਂ ਸਿੰਘਾਂ ਨੇ ਹੱਥ ਦੇ ਵਿੱਚ ਤਲਵਾਰਾਂ ਫੜੀਆਂ, ਜੰਗਾਲਾਂ ਲਾਈਆਂ ਤੇ ਜੰਗਾਲਾਂ ਲਾ ਕੇ ਨਾਲੇ ਤੇ ਸ਼ਸਤਰ ਸਜਾਏ, ਨਾਲੇ ਜੰਗਮਈ ਯੁੱਧਮਈ ਵੀਰ ਰਸੀ ਅਕਾਲੀ ਬਾਣੀ ਦੇ ਜਾਪ ਕਰਦੇ ਨੇ। ਕਿਧਰੇ ਪੜ੍ਹਦੇ ਨੇ ਕਾਗੜਦੰ ਕਾਤੀ ਕਟਾਰੀ ਕੜਾਕੰ ਤਾਗੜਦੰ ਤੀਰੰ ਤੁਬਕੰ ਤੜਾਕੰ ਝਾਕੜਦੰ ਨਾਕੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾ ਗੱਜ ਗਾਜੇ, ਕਿਧਰੇ ਖੰਡ ਬਿਹੰਡੰ ਖਲਦਲ ਖੰਡੰ ਅਤਣ ਮੰਡੰ ਬਰ ਭੰਡੰ, ਕੜਕ ਕੜਕ ਦੀਆਂ ਆਵਾਜ਼ਾਂ ਆਉਂਦੀਆਂ, ਗੁਰੂ ਕੀ ਬਾਣੀ ਪੜ੍ਹੀ ਜਾਂਦੀ, ਸ਼ਸਤਰ ਦੀ ਪੂਜਾ ਹੁੰਦੀ। ਤੇ ਜੋ ਭਾਰਤ ਖੰਡ ਦੇ ਵਿੱਚ ਰਵਾਇਤ ਸੀ, ਛਤਰੀ ਲੋਕ ਸ਼ਸਤਰਾਂ ਨੂੰ ਪੂਜਦੇ ਸਨ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉਸ ਵਿਲੁਪਤ ਹੋ ਰਹੀ ਮਰਿਆਦਾ ਨੂੰ ਭਾਰਤ ਖੰਡ ਵਿੱਚ ਫੇਰ ਪ੍ਰਚਲਿਤ ਕੀਤਾ। ਜਿਨ੍ਹਾਂ ਦੇ ਖੂਨ ਠੰਡੇ ਪੈ ਗਏ ਸਨ, ਸਤਿਗੁਰਾਂ ਜੀ ਨੇ ਉਹਨਾਂ ਨੂੰ ਇਹ ਬਾਣੀ ਬਖਸ਼ਿਸ਼ ਕਰਕੇ, ਸ਼ਸਤਰਾਂ ਦੀ ਸੇਵਾ ਬਖਸ਼ਿਸ਼ ਕਰਕੇ ਉਹਨਾਂ ਦੇ ਖੂਨ ਦੇ ਵਿੱਚ ਉਬਾਲੇ ਲੈ ਕੇ ਆਉਂਦੇ। ਇਸ ਤਰ੍ਹਾਂ ਜੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇਹ ਦੁਸ਼ਹਿਰੇ ਦੀ ਮਰਿਆਦਾ ਨਾ ਤੋਰਦੇ, ਹੱਥਾਂ ਦੇ ਵਿੱਚ ਤਲਵਾਰਾਂ ਨਾ ਫੜਾਉਂਦੇ, ਤਲਵਾਰਾਂ ਦੀ ਸ਼ਸਤਰਾਂ ਦੀ ਸੇਵਾ ਕਰਨੀ ਨਾ ਸਿਖਾਉਂਦੇ, ਤੇ ਅੱਜ ਸਾਡੀਆਂ ਜ਼ੁਬਾਨਾਂ ਇਹ ਨਹੀਂ ਕਹਿ ਸਕਦੀਆਂ ਸਨ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਜੇ ਤੁਸੀਂ ਕਹਿੰਦੇ ਹੋ ਇਹ ਸਨਾਤਨ ਮਤੀਆਂ ਦੇ ਤਿਉਹਾਰ ਨੇ, ਜੇ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਖਾਲਸੇ ਨੂੰ ਨਾ ਦਿੰਦੇ ਤੇ ਖਾਲਸੇ ਨੇ ਛਤਰੀ ਤੇ ਯੋਧਾ ਨਹੀਂ ਨਹੀਂ ਸੀ ਹੋਣਾ।